ਸਾਂਝੀ ਆਵਾਜ਼ ਨੂੰ ਹੁੰਗਾਰਾ ਦੇ ਕੇ ਪਹੁੰਚੇ ਮੁਲਾਜ਼ਮ ਸਾਥੀਓ, ਸਾਡੇ ਪਿੰਡਾਂ 'ਚ ਜੇ ਕਦੇ ਘਰਦਿਆਂ ਦੀ ਕਿਸੇ ਬਾਹਰਲੇ ਬੰਦੇ ਨਾਲ, ਕੋਈ ਸ਼ਰੀਕੇ ਨਾਲ ਕੋਈ ਲੜਾਈ ਹੋ ਜੇ, ਤਾਂ ਸਾਡੇ ਬਜ਼ੁਰਗ ਮਾਤਾਵਾਂ ਕਹਿੰਦੀਆਂ ਰਹੀਆਂ ਨੇ, ਪੁੱਤ ਅੱਡੋ ਪਾੜ ਨਾ ਹੋਇਓ, ਇਕੱਠੇ ਰਹੋ, ਇੱਕ 'ਚ ਬਰਕਤ ਹੁੰਦੀ ਹੈ। ਉਹਨਾਂ ਦੀ ਗੱਲ ਵਾਕਈ ਠੀਕ ਹੈ। ਉਹ ਇੱਕ 'ਚ ਕਿੰਨੀ ਬਰਕਤ ਅੱਜ ਪੰਜਾਬ ਦੇ ਮੁਲਾਜ਼ਮਾਂ ਨੇ ਦਿਖਾਈ ਕਿ ਐਨਪੀਐਸ ਦੇ ਮੁੱਦੇ ਤੇ ਅੱਜ ਸਭ ਤੋਂ ਵੱਡਾ ਇਕੱਠ ਪੰਜਾਬ ਦਾ ਸੰਗਰੂਰ ਦੇ ਵਿੱਚ ਹੋਇਆ। ਕੋਈ ਧਿਰ, ਕੋਈ ਵਿਭਾਗ ਦਾ ਮੁਲਾਜ਼ਮ, ਕੋਈ ਜ਼ਿਲ੍ਹਾ ਨਹੀਂ ਰਿਹਾ ਹੋਣਾ ਜਿਹੜਾ ਅੱਜ ਸਾਡੇ ਇੱਥੇ ਇਕੱਠ ਦੇ ਵਿੱਚ ਪਹੁੰਚਿਆ ਨਾ ਹੋਵੇ। ਅੱਜ ਪੂਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰਾਂ ਦੇ ਨਾਲ ਲਗਾਤਾਰ ਟਕਰਾਅ ਬਣ ਰਿਹਾ, ਉਹ ਦੌਰ ਜਦੋਂ ਕੇਂਦਰ ਦੀ ਮੋਦੀ ਸਰਕਾਰ ਹਰ ਵਿਰੋਧ ਦੀ ਆਵਾਜ਼ ਨੂੰ ਕੁਚਲ ਰਹੀ ਹੈ, ਹਰ ਉਹਨਾਂ ਦੇ ਖਿਲਾਫ ਬੋਲਣ ਵਾਲਿਆਂ ਦੇ ਲਈ ਉਹ ਬੁਲਡੋਜ਼ਰ ਲੈ ਕੇ ਆ ਰਹੀ ਆ ਤੇ ਕਾਰਪੋਰੇਟ ਦੇ ਮੁਨਾਫਿਆਂ ਦੇ ਲਈ ਉਹ ਇੱਕ ਢਾਲ ਬਣ ਕੇ ਖੜ ਗਈ, ਤਾਂ ਉਸ ਵੇਲੇ ਜੇ ਕਿਸਾਨਾਂ ਦੀ ਐਮਐਸਪੀ ਦੀ ਡਿਮਾਂਡ ਜੇ ਉਹ ਸਭ ਤੋਂ ਪ੍ਰਮੁੱਖ ਰੂਪ ਦੇ ਵਿੱਚ ਉੱਭਰੀ ਆ, ਅੱਜ ਪੂਰੇ ਦੇਸ਼ ਦੇ ਕਿਸਾਨ ਐਮਐਸਪੀ ਦੀ ਲੜਾਈ ਲੜ ਰਹੇ ਨੇ, ਤਾਂ ਉਹ ਜਿੱਡੀ ਵੱਡੀ ਐਮਐਸਪੀ ਦੀ ਲੜਾਈ ਹੈ, ਤੁਸੀਂ ਇਹ ਮੰਨ ਕੇ ਜਾਓ, ਇਹ ਮੰਨ ਕੇ ਚੱਲਿਓ ਕਿ ਪੁਰਾਣੀ ਪੈਨਸ਼ਨ ਲਾਗੂ ਕਰਾਉਣੀ ਉਸ ਕੋਸ ਵਰਗੀ ਇੱਕ ਸਾਡੀ ਡਿਮਾਂਡ ਹੈ। ਐਮਐਸਪੀ ਕਿਉਂ ਨਹੀਂ ਲਾਗੂ ਹੋ ਰਹੀ? ਕਿਉਂਕਿ ਉਹਦੇ ਵਾਸਤੇ ਕੋਈ ਅੱਠ ਤੋਂ ਦਸ ਲੱਖ ਕਰੋੜ ਰੁਪਏ ਦਾ, ਉਹ ਕਹਿੰਦੇ ਜਿਹੜਾ ਪਹਿਲਾਂ ਨਰਿੰਦਰ ਤੋਮਰ ਸੀ ਕਹਿੰਦੇ ਬਜਟ ਚਾਹੀਦਾ, ਉਹ ਬਜਟ ਹੈਗਾ। ਇਸੇ ਤਰ੍ਹਾਂ ਜੇ ਪੁਰਾਣੀ ਪੈਨਸ਼ਨ ਵੀ ਲਾਗੂ ਕਰਾਉਣੀ ਹੈ ਤਾਂ ਜਿਹੜਾ ਅੱਜ ਐਨਪੀਐਸ ਦੀ ਵੈਲਿਊ ਜਿਹੜੀ ਬਣ ਚੁੱਕੀ ਹੈ ਮਾਰਕੀਟ 'ਚ, ਉਹ ਕੋਈ ਬਾਈ ਪਰਸੈਂਟ ਵੱਧ ਕੇ ਅੱਠ ਲੱਖ ਕਰੋੜ ਦੇ ਨੇੜੇ ਤੇੜੇ ਬਣ ਜਾ ਚੁੱਕੀ ਆ, ਤਾਂ ਉਹ ਅੱਠ ਲੱਖ ਕਰੋੜ ਰੁਪਇਆ ਕਾਰਪੋਰੇਟ ਤੋਂ ਵਾਪਸ ਲੈਣ ਦਾ ਸਵਾਲ ਹੈ। ਜੇ ਅੱਜ ਪੂਰੇ ਭਾਰਤ 'ਚ ਮਜ਼ਦੂਰਾਂ ਦੀਆਂ ਚਾਰ ਕੋਡਾਂ ਦੇ ਖਿਲਾਫ ਲੜਾਈ ਬਣ ਰਹੀ ਆ, ਕਿਸਾਨਾਂ ਦੀ ਐਮਐਸਪੀ ਤੇ ਬਣ ਰਹੀ ਹੈ, ਅਧਿਆਪਕਾਂ ਤੇ ਵਿਦਿਆਰਥੀਆਂ ਦੀ ਨਿਊ ਐਜੂਕੇਸ਼ਨ ਪਾਲਿਸੀ ਦੇ ਖਿਲਾਫ ਬਣ ਰਹੀ ਹੈ, ਤਾਂ ਇਹ ਪੂਰੇ ਮੁਲਕ ਦੀ ਇੱਕ ਮੁਲਕ ਪੱਧਰੀ ਲੜਾਈ ਹੈ ਪੁਰਾਣੀ ਪੈਨਸ਼ਨ ਨੂੰ ਲਾਗੂ ਕਰਾਉਣਾ। ਪੰਜਾਬ ਦੇ ਵਿੱਚ ਅੜਿੱਕਾ ਕੀ ਆ ਕਿ ਇਸ ਮੁੱਦੇ ਨੂੰ ਲਾਗੂ ਕਰਾਉਣਾ ਅਸਲ ਦੇ ਵਿੱਚ ਉਸ ਕਾਰਪੋਰੇਟ ਦੇ ਖਿਲਾਫ ਖੜਨ ਦਾ ਮਾਮਲਾ, ਮੋਦੀ ਸਰਕਾਰ ਦੇ ਖਿਲਾਫ ਖੜਨ ਦਾ ਮਾਮਲਾ। ਸਾਡਾ ਸ਼ੱਕ ਤਾਂ ਉਦੋਂ ਹੀ ਸਹੀ ਸਾਬਤ ਹੋਇਆ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਲਿਖਤੀ ਜਵਾਬ ਇਹਨਾਂ ਨੇ ਦਿੱਤਾ ਕਿ ਮੁਲਾਜ਼ਮਾਂ ਦਾ ਤੇ ਪੰਜਾਬ ਸਰਕਾਰ ਦਾ ਜਿਹੜੀ ਅਦਾਇਗੀ ਜਾਂਦੀ ਹੈ ਪੀਐਫਆਰਡੀਏ ਨੂੰ, ਉਹਦੇ ਤੇ ਕੋਈ ਰੋਕ ਨਹੀਂ, ਤੁਹਾਨੂੰ ਦਿੰਦੇ ਰਹਾਂਗੇ। ਇਸ ਕਰਕੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ, ਜਿਹਨੂੰ ਅਸੀਂ ਉਦੋਂ ਹੀ ਕਾਗਜ਼ੀ ਨੋਟੀਫਿਕੇਸ਼ਨ ਕਿਹਾ, ਉਹ ਇਸ ਕਰਕੇ ਕਾਗਜ਼ੀ ਨੋਟੀਫਿਕੇਸ਼ਨ ਸੀ ਕਿ ਪਹਿਲੀ ਮੰਗ ਕਿ ਐਨਪੀਐਸ ਕਟੌਤੀ ਬੰਦ ਕਰੋ ਤੇ ਸਾਡੇ ਜੀਪੀਐਫ ਖਾਤੇ ਸ਼ੁਰੂ ਕਰੋ। ਇਹਦੇ ਤੇ ਤੁਹਾਡਾ ਕਾਹਦਾ ਜ਼ੋਰ ਲੱਗਦਾ?
ਪੀਐਫਆਰਡੀਏ ਤੋਂ ਜਿਹੜੀ ਅਸੀਂ ਵਾਪਸ ਕਰਾਉਣੀ ਆਪਦੀ ਅਮਾਉਂਟ, ਉਹ ਗੱਲ ਵੱਖਰੀ, ਉਹ ਇਹ ਤੋਂ ਬਾਅਦ ਹੀ ਲੜਾਈ। ਪਰ ਜੇ ਸਾਨੂੰ ਇਹ ਪੂਰਾ ਇੱਕ ਵਹਿਮ ਨਹੀਂ, ਹੁਣ ਉਹ ਵਹਿਮ ਜਿਹੜਾ ਹੈਗਾ ਪੱਕੇ ਉਹਦੇ ਵਿੱਚ ਯਕੀਨ 'ਚ ਬਦਲਦਾ ਜਾ ਰਿਹਾ। ਕਿਸਾਨਾਂ ਦੀ ਜਦੋਂ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਬੈਠਦੇ ਨੇ ਤਾਂ ਉਹ ਕਹਿੰਦੇ ਮੈਂ ਪੁਲ ਦਾ ਕੰਮ ਕਰ ਰਿਹਾ ਜਥੇਬੰਦੀਆਂ ਤੇ ਕੇਂਦਰ ਸਰਕਾਰ ਦੇ ਵਿੱਚ। ਇਹ ਪੁਲ ਦਾ ਕੰਮ ਉਦੋਂ ਕੀਤਾ ਜਾ ਸਕਦਾ ਜੇ ਕਿਤੇ ਕੇਂਦਰ ਦੇ ਵਿੱਚ ਕੋਈ ਉਸ ਤਰ੍ਹਾਂ ਦੀ ਸਰਕਾਰ ਹੋਵੇ ਜਿਹੜੀ ਕੋਈ ਧਰਨੇ ਮੁਜ਼ਾਹਰਿਆਂ ਨੂੰ ਸਹਿਣ ਕਰਦੀ ਹੋਵੇ, ਜਿਹੜੀ ਵਿਰੋਧ ਦੀ ਆਵਾਜ਼ ਨੂੰ ਸਹਿਣ ਕਰਦੀ ਹੋਵੇ। ਪਰ ਜਦੋਂ ਕੇਂਦਰ 'ਚ ਇੱਕ ਡਿਕਟੇਟਰੀ ਰਾਜ, ਉਹ ਮੋਦੀ ਅਮਿਤ ਸ਼ਾਹ ਵਰਗੇ ਉਸ ਤਰ੍ਹਾਂ ਦੇ ਗੁੰਡੇ ਬਦਮਾਸ਼ਾਂ ਦਾ ਟੋਲਾ ਬੈਠ ਗਿਆ ਹੋਵੇ ਜਿਹੜੇ ਸਿੱਧੇ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋਣ, ਤਾਂ ਉਦੋਂ ਭਗਵੰਤ ਮਾਨ ਜੀ ਹੁਣ ਤੁਹਾਡੇ ਪੁਲ ਬਣਨ ਦਾ ਕੰਮ ਦਾ ਵੇਲਾ ਨਹੀਂ ਹੈ। ਹੁਣ ਪੁਲ ਨਹੀਂ, ਹੁਣ ਤੁਸੀਂ ਆਡਾ ਲਾ ਕੇ ਕੇਂਦਰ ਦੇ ਨਾਲ ਲੜਾਈ ਲੜਨ ਦੀ ਲੋੜ ਹੈ। ਪਰ ਤੁਸੀਂ ਕੇਂਦਰ ਨਾਲ ਤਾਂ ਆਡਾ ਕੀ ਲਾਉਣਾ ਹੈ, ਤੁਹਾਡਾ ਅੱਧਾ ਤਾਂ ਪੰਜਾਬ ਦੇ ਮੁਲਾਜ਼ਮਾਂ ਨਾਲ ਲੱਗਿਆ ਹੋਇਆ। ਕੱਲ ਤੋਂ ਸੀਆਈਡੀ ਦਾ, ਪ੍ਰਸ਼ਾਸਨ ਦਾ ਇੱਕੋ ਇੱਕੋ ਰਟਿਆ ਹੋਇਆ ਬਿਆਨ ਕਿ ਮੁੱਖ ਮੰਤਰੀ ਦੇ ਨਾਲ ਅਸੀਂ ਮੀਟਿੰਗ ਨਹੀਂ ਕਰਾ ਸਕਦੇ। ਇਹ ਉਹ ਸਾਰੇ ਲੋਕ ਜਿਹੜੇ ਪਹਿਲੀਆਂ ਸਰਕਾਰਾਂ ਨੂੰ ਭੰਡ ਕੇ ਸੱਤਾ ਦੇ ਵਿੱਚ ਆਏ, ਇਹ ਕਹਿ ਕੇ ਕਿਸੇ ਨੂੰ ਵੀ ਤੂੰ ਤਾਂ ਮਹਾਰਾਜਾ ਹੈ, ਤੂੰ ਤਾਂ ਆਪਣੇ ਮਹਿਲਾਂ ਚੋਂ ਨਹੀਂ ਨਿਕਲਦਾ, ਇਹ ਬਾਦਲਾਂ ਦੇ ਉੱਤੇ ਦੋਸ਼ ਲਾ ਕੇ ਕਿ ਤੁਸੀਂ ਸਾਰੇ ਪੰਜਾਬ ਨੂੰ ਖਾ ਗਏ। ਉਹ ਸਾਰੇ ਦੋਸ਼ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਖੜੇ ਕੀਤੇ, ਜਿਹਦੇ ਉੱਤੇ ਚੜ੍ਹ ਕੇ ਤੁਸੀਂ ਪੰਜਾਬ ਦੀ ਸੱਤਾ ਦੇ ਉੱਤੇ ਕੁਰਸੀਆਂ ਦੇ ਉੱਤੇ ਬੈਠੇ ਹੋ। ਪਰ ਅੱਜ ਉਸੇ ਤਰ੍ਹਾਂ ਦੇ ਮਹਾਰਾਜੇ ਹੋਣੀਆਂ ਚਾਹੀਦੀਆਂ ਨੇ, ਤਾਂ ਜਿਨ੍ਹਾਂ ਦੀਆਂ ਨੀਤਾਂ ਠੀਕ ਸੀ ਅੱਜ ਉਹ ਇਸ ਮੰਚ ਤੇ ਬੈਠੇ ਨੇ। ਇਸ ਕਰਕੇ ਇਸ ਰੈਲੀ ਤੋਂ ਬਾਅਦ ਜਦੋਂ ਤੱਕ ਇਸ ਪੁਰਾਣੀ ਪੈਨਸ਼ਨ ਦੀ ਡਿਮਾਂਡ ਪੂਰੀ ਨਹੀਂ ਹੁੰਦੀ, ਅਸੀਂ ਕੋਈ ਇੱਕ ਰੈਲੀ ਵਾਸਤੇ ਏਕਤਾ ਨਹੀਂ ਕੀਤੀ। ਉਦੋਂ ਤੱਕ ਏਕਤਾ ਦੇ ਵਿੱਚ ਹੁੱਬ ਕੇ ਇਸ ਨੂੰ ਤਕੜਾ ਕਰਨ ਦੀ ਪੂਰੇ ਦੇ ਵਿੱਚ ਇੱਕ ਜ਼ਿੰਮੇਵਾਰੀ ਲੈਣੀ ਹੈ ਸਟੇਜ ਤੋਂ। ਜਦੋਂ ਤੱਕ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੁੰਦੀ, ਤਕੜੇ ਹੋ ਕੇ ਰੈਲੀਆਂ ਦਾ, ਮੁਜ਼ਾਹਰਿਆਂ ਦਾ ਤੁਸੀਂ ਸਾਥ ਦਿਓ। ਜਦੋਂ ਤੱਕ ਨੇ ਪੁਰਾਣੀ ਪੈਨਸ਼ਨ ਇਹਨਾਂ ਬਿੱਲ ਲਾਗੂ ਨਹੀਂ ਕਰਾਉਂਦੇ ਉੱਨੀ ਸੌ ਬਹੱਤਰ ਦੇ ਐਕਟ ਤੇ, ਇਹ ਲੜਾਈ ਜਾਰੀ ਰਹੂਗੀ। ਧੰਨਵਾਦ।
ਪ੍ਰੈਸ ਸਰਕਾਰਾਂ, ਫਾਸੀਵਾਦੀ ਸਰਕਾਰਾਂ, ਜੇਕਰ ਮੋਦੀ ਦੀ ਗੱਲ ਕਰ ਲਈਏ ਤਾਂ ਚੰਗੇ ਨਾਂ ਦੇ ਉੱਤੇ ਵੀਹ ਸੌ ਚੌਦਾਂ ਦੇ ਵਿੱਚ ਕਾਬਜ ਹੋ ਕੇ ਕਿਸ ਤਰ੍ਹਾਂ ਦੇਸ਼ ਦੇ ਵਿੱਚ ਮਾਹੌਲ ਬਣਾਇਆ ਗਿਆ ਵੀ ਅੱਛੇ ਦਿਨ ਆ ਜਾਣੇ ਨੇ। ਹੁਣ ਤੱਕ ਸਾਡੇ ਜਿਹੜੇ ਦਿਨ ਸੀ ਉਹ ਬੁਰੇ ਹੀ ਨਹੀਂ ਸੀ। ਕਿਸ ਤਰ੍ਹਾਂ ਲੋਕਾਂ ਨੇ ਧੜਾ ਧੜ ਵੋਟਾਂ ਪਾ ਕੇ ਉਹਨਾਂ ਨੂੰ ਸੱਤਾ ਤੇ ਕਾਬਜ ਕਰਤਾ, ਜਿਹਦਾ ਪਿਛਲੇ ਦਸਾਂ ਸਾਲਾਂ ਤੋਂ ਅਸੀਂ ਸੰਤਾਪ ਹੰਢਾ ਰਹੇ ਹਾਂ ਤੇ ਆ ਚਾਰ ਸਾਲ ਹੋਰ ਹੋ ਗਏ। ਇਹ ਕਿਸ ਢੰਗ ਦੇ ਨਾਲ ਦੇਸ਼ ਦਾ ਮਾਹੌਲ ਆ, ਇਹਨਾਂ ਨੇ ਹਿੰਦੂ ਮੁਸਲਮ ਦੇ ਨਾਂ ਦੇ ਉੱਤੇ, ਸਿੱਖ ਈਸਾਈ ਦੇ ਨਾਂ ਦੇ ਉੱਤੇ ਆ ਜਿਹੜਾ ਮਾਹੌਲ ਬਣਾਇਆ, ਇਹਨੂੰ ਅਸੀਂ ਸੰਤਾਪ ਹੰਢਾ ਰਹੇ ਹਾਂ। ਸਭ ਤੋਂ ਵੱਡੀ ਫਾਸੀਵਾਦ ਸਰਕਾਰ ਆ ਜਿਹੜੀ ਇਹ ਸਾਬਤ ਹੋਈ ਹੈ। ਇਹਦੇ ਨਾਲ ਦੀ ਨਾਲ ਬਦਲਾਅ ਦੇ ਨਾਂ ਦੇ ਉੱਤੇ ਵੀ ਪਤਾ ਨਹੀਂ ਕੋਈ ਦੁਨੀਆ ਦੇ ਉੱਤੇ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਖਰੀ ਚਮਤਕਾਰ ਹੀ ਹੋ ਜਾਊਗਾ, ਸਾਰੇ ਮਸਲੇ ਆ ਸਾਡੇ ਹੱਲ ਹੋ ਜਾਣਗੇ। ਪਰ ਸਾਥੀਓ, ਇਸ ਗੱਲ ਦੇ ਵਿੱਚ ਅੱਜ ਪੰਜਾਬ ਦਾ ਮੁਲਾਜ਼ਮ, ਮੈਂ ਮੁਲਾਜ਼ਮਾਂ ਨੂੰ ਵੀ ਕਹੂੰਗਾ ਵੀ ਇਹਨਾਂ ਅਸੀਂ ਕੋਈ ਕਸਰ ਨਹੀਂ ਛੱਡੀ। ਮਸ਼ੀਨਾਂ ਦੇ ਉੱਤੇ ਈਵੀਐਮ ਮਸ਼ੀਨਾਂ ਦੇ ਝਾੜੂ ਵਾਲੇ ਬਟਨ ਨੱਪ ਨੱਪ ਖਰਾਬ ਕਰਤੇ, ਜਿਹਦਾ ਅਸੀਂ ਸੰਤਾਪ ਅੱਜ ਭੋਗ ਰਹੇ ਹਾਂ, ਬੈਠੇ ਉਹਨਾਂ ਦਰੀਆਂ ਦੇ ਉੱਤੇ। ਜਦੋਂ ਸੱਤਾ ਤੇ ਕਾਬਜ ਨਹੀਂ ਸੀ ਉਦੋਂ ਇਹ ਗੱਲ ਕਰਦੇ ਸੀ ਕਿਸੇ ਨੂੰ ਕੋਈ ਧਰਨਾ ਨਹੀਂ ਲਾਉਣਾ ਪੈਣਾ, ਕਿਸੇ ਨੂੰ ਕੋਈ ਮੁਜ਼ਾਹਰਾ ਨਹੀਂ ਕਰਨਾ ਪੈਣਾ, ਪਰ ਜਿਹੜਾ ਇਹਦਾ ਆਕਾ ਕੇਜਰੀਵਾਲ ਹੈ ਉਹ ਤਾਂ ਸਪਸ਼ਟ ਕਹਿੰਦਾ ਵੀ ਮੈਂ ਸਰਮਾਏਦਾਰੀ ਦੇ ਹੱਕ ਦੇ ਵਿੱਚ ਹਾਂ, ਤੇ ਜਿਹੜਾ ਬੰਦਾ ਸਰਮਾਏਦਾਰੀ ਦੇ ਹੱਕ ਦੇ ਵਿੱਚ ਹੈ ਉਹ ਮੁਲਾਜ਼ਮ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਹੋ ਸਕਦਾ ਹੈ? ਉਹਦੇ ਕਰਕੇ ਅੱਜ ਤੁਹਾਨੂੰ ਆ ਦਰੀਆਂ ਵਿੱਚ ਉੱਤੇ ਬਹਿਣ ਲਈ ਮਜਬੂਰ ਹੋਣਾ ਪਿਆ। ਪਰ ਮੈਂ ਇੱਕ ਗੱਲ ਇੱਥੇ ਕਿਉਂ ਕਹਿਣੀ ਚਾਹੂੰਗਾ ਵੀ ਦਰੀਆਂ ਦੇ ਉੱਤੇ ਆਪਾਂ ਕਿਉਂ ਬਹਿੰਦੇ ਆ, ਘਰਾਂ ਦੇ ਵਿੱਚ ਸੱਥਰ ਕਿਉਂ ਵਿਛਦੇ ਆ? ਸਾਨੂੰ ਉਹ ਮਹਿਸੂਸ ਹੋ ਗਿਆ ਕਿ ਜਿਹਨੂੰ ਅਸੀਂ ਬੜਾ ਚਾਵਾਂ ਦੇ ਨਾਲ ਸੱਤਾ ਤੇ ਕਾਬਜ ਕੀਤਾ ਸੀ, ਅੱਜ ਉਹ ਮਰਿਆ ਹੋਇਆ ਮੁੱਖ ਮੰਤਰੀ ਸਾਨੂੰ ਮਹਿਸੂਸ ਹੋ ਰਿਹਾ, ਜਿਹਦੇ ਕਰਕੇ ਜਿਹਨੂੰ ਕੋਈ ਫਿਕਰ ਨਹੀਂ, ਜਿਹਨੂੰ ਕੋਈ ਪੰਜਾਬ ਦੀ ਜਵਾਨੀ ਦਾ ਫਿਕਰ ਨਹੀਂ, ਜਿਹਨੂੰ ਕੋਈ ਪੰਜਾਬ ਦੀ ਕਿਸਾਨੀ ਦਾ ਫਿਕਰ ਨਹੀਂ, ਜਿਹਨੂੰ ਕੋਈ ਮੁਲਾਜ਼ਮ ਵਰਗ ਦਾ ਫਿਕਰ ਨਹੀਂ। ਕਹਿੰਦਾ ਅਸੀਂ ਇੰਨੀਆਂ ਨੌਕਰੀਆਂ ਕਰ ਦਿਆਂਗੇ ਕਿ ਬਾਹਰੋਂ ਅੰਗਰੇਜ਼ ਆ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ। ਹਰਾ ਪੈਨ ਮੇਰਾ ਚੱਲੂਗਾ ਤਾਂ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਚੱਲੂਗਾ, ਉਹਨਾਂ ਦੀਆਂ ਰਹਿੰਦੀਆਂ ਮੰਗਾਂ ਦੇ ਲਈ ਚੱਲੂਗਾ। ਸਾਥੀਓ, ਇਸ ਸਟੇਜ ਦੇ ਉੱਤੋਂ ਕਾਫੀ ਬੁਲਾਰੇ ਬੋਲ ਗਏ ਆ, ਕੋਈ ਬਹੁਤੀ ਗੱਲ ਕਰਨ ਵਾਲੀ ਰਹਿ ਨਹੀਂ ਗਈ। ਅਸੀਂ ਵੀ ਦਫ਼ਤਰਾਂ ਦੇ ਵਿੱਚ, ਡਿਪੂਆਂ ਦੇ ਵਿੱਚ ਰੋਜ਼ ਇਹਦੇ ਤੇ ਵਿਚਾਰਾਂ ਕਰਦੇ ਆ। ਜਿਹੜਾ ਆਉਣ ਵਾਲਾ ਸਮਾਂ ਇਹ ਬਹੁਤ ਘਾਤਕ ਹੈ, ਪਰ ਤਾਕਤ ਜਿਹੜੀ ਵੋਟ ਦੀ ਆ ਸਾਡੇ ਹੱਥ ਦੇ ਵਿੱਚ ਹੈ। ਉਹ ਦਿਨ ਦੂਰ ਨਹੀਂ ਜਿੱਥੇ ਤੇਰਾਂ ਸੀਟਾਂ ਦੀ ਕਲੇਮ ਕਰਦੇ ਆ ਵੀ ਅਸੀਂ ਜਿੱਤ ਕੇ ਲਿਜਾਵਾਂਗੇ। ਇਹਨਾਂ ਨੂੰ ਪਤਾ ਲੱਗੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਵਕਤ ਦੂਰ ਨਹੀਂ, ਉਹ ਤੁਹਾਡੇ ਕੋਲੇ ਆਉਣਗੇ। ਉਹ ਸਾਡਾ ਸਵਾਲ ਬਣਦਾ ਇਹਨਾਂ ਨੂੰ ਕਰਨਾ ਵੀ ਆ ਪੁਰਾਣੀ ਪੈਨਸ਼ਨ ਦੇ ਨਾਂ ਦੇ ਉੱਤੇ ਕਰਮਚਾਰੀਆਂ ਦੀਆਂ ਮੰਗਾਂ ਦਾ ਜਿਹੜਾ ਇਹਨਾਂ ਨੇ ਗਰੰਟੀਆਂ ਕੀਤੀਆਂ, ਚਾਰ ਨੰਬਰ ਦੇ ਉੱਤੇ ਮੰਗ ਪਾਈ ਸੀ ਵੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਉਹ ਗਰੰਟੀ ਵਾਲਾ ਨੈਟ ਤੋਂ ਡਾਊਨਲੋਡ ਕਰਕੇ ਉਹਨਾਂ ਨੂੰ ਵਿਖਾ ਦਿਓ ਵੀ ਯਾਰ ਚਾਰ ਨੰਬਰ ਵਾਲੀ ਗਰੰਟੀ ਤੁਹਾਡੀ ਕਿੱਥੇ ਹੈ, ਵੀ ਉਹ ਕਿੱਧਰ ਗਈ ਪੁਰਾਣੀ ਪੈਨਸ਼ਨ ਜਿਹਦੇ ਕਹਿੰਦੇ ਸੀ ਕੋਈ ਧਰਨਾ ਨਹੀਂ ਲਾਉਣਾ ਪੈਣਾ, ਕੋਈ ਮੁਜ਼ਾਹਰਾ ਨਹੀਂ ਕਰਨਾ ਪੈਣਾ। ਤੁਹਾਡੇ ਜਿਹੜੇ ਝੂਠੇ ਵਾਅਦੇ ਆ ਜਿਹੜੇ ਇਹ ਲੋਕ ਹੁਣ ਬਾਹਲਾ ਸਿਰ ਸਹਿਣ ਨਹੀਂ ਕਰਨਗੇ। ਵਕਤ ਸਾਥੀਓ ਆ ਗਿਆ। ਅੱਜ ਭਾਵੇਂ ਮੁੱਖ ਮੰਤਰੀ ਦੇ ਘਰ ਦੇ ਵੱਲ ਘਿਰਾਓ ਦੀ ਗੱਲ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਏਕਾ ਜਿਹੜਾ ਆਪਾਂ ਜਿਸ ਢੰਗ ਨਾਲ ਹੋਇਆ ਉਸੇ ਤਰ੍ਹਾਂ ਹੀ ਇਹਨੂੰ ਮਜ਼ਬੂਤ ਰੱਖਣਾ। ਇਹ ਫਾਂਸੀਵਾਦੀ ਸਰਕਾਰਾਂ, ਇਹ ਲਾਰੇਬਾਜ਼ ਸਰਕਾਰਾਂ ਨੂੰ ਸੱਤਾ ਤੋਂ ਪਰੇ ਕਰਨ ਦਾ ਇੱਕੋ ਇੱਕ ਜਿਹੜਾ ਠੀਕ ਰਸਤਾ ਏਕੇ ਦੇ ਨਾਲ ਸੰਘਰਸ਼ ਦਾ। ਇਸ ਕਰਕੇ ਅੱਜ ਦੀ ਮੈਂ ਸਾਰੇ ਹੀ ਸਾਥੀਆਂ ਨੂੰ, ਜਿਹੜੀਆਂ ਜਿਹੜੀਆਂ ਜਥੇਬੰਦੀਆਂ ਆਈਆਂ, ਤੁਸੀਂ ਸਿਰ ਜੋੜੇ, ਇਸ ਗੱਲ ਦੀ ਵਧਾਈ ਦਿੰਦਾ। ਇਸ ਏਕੇ ਨੂੰ ਹੋਰ ਮਜ਼ਬੂਤ ਕਰੀਏ। ਪੁਰਾਣੀ ਪੈਨਸ਼ਨ ਜਿਵੇਂ ਹਿਮਾਚਲ ਵਾਲਿਆਂ ਨੇ ਵਾਅਦਾ ਕੀਤਾ ਸੀ ਵੀ ਪਹਿਲੀ ਕੈਬਨਿਟ ਦੇ ਵਿੱਚ ਲਾਗੂ ਕਰ ਦਾਂਗੇ, ਉਸੇ ਢੰਗ ਨਾਲ ਕਰਤੀ।
ਪਿਛਲੇ ਸਮੇਂ ਦੇ ਵਿੱਚ ਫਾਈਨਾਂਸ ਮਿਨਿਸਟਰ ਨਾਲ ਸਾਡੀ ਮੀਟਿੰਗ ਹੋਈ, ਗੱਲ ਚੱਲੀ ਵੀ ਆਹ ਸਟੇਟ ਨੇ ਆਹ ਸਟੇਟ ਨੇ ਲਾਗੂ ਕਰਤੀ, ਕਹਿੰਦਾ ਹਿਮਾਚਲ ਵਾਲੇ ਨੇ ਤਾਂ ਸਭ ਤੋਂ ਮਾੜੀ ਲਾਗੂ ਕੀਤੀ ਆ। ਇਸ ਕਰਕੇ ਉਹਦਾ ਸਾਨੂੰ ਅੰਦਾਜ਼ਾ ਲੱਗ ਲੈ ਲੈ ਲੈਣਾ ਚਾਹੀਦਾ ਕਿ ਇਹ ਮੁਲਾਜ਼ਮਾਂ ਦੇ, ਮੁਲਾਜ਼ਮ ਵਰਗ ਦੇ, ਪਬਲਿਕ ਸੈਕਟਰ ਦੇ ਬਿਲਕੁਲ ਹੱਕ 'ਚ ਨਹੀਂ। ਇਸ ਕਰਕੇ ਇਹਨਾਂ ਦੀ ਧੌਣ ਤੇ ਗੋਡਾ ਆਪਾਂ ਨੂੰ ਆਉਣ ਵਾਲੇ ਵਕਤ ਦੇ ਵਿੱਚ, ਭਾਵੇਂ ਅੱਜ ਦੀ ਗੱਲ ਹੈ, ਸਮੇਂ-ਸਮੇਂ ਤੇ ਇਹਨੂੰ ਆਪਦੀ ਔਕਾਤ ਯਾਦ ਕਰਾਉਣੀ ਪੈਣੀ ਆ ਤੇ ਜਿਹੜੀ ਆਪਦੀ ਪੁਰਾਣੀ ਪੈਨਸ਼ਨ ਦੀ ਹੈ ਬਹਾਲੀ ਜਿਹੜੀ ਕਰਾਉਣੀ ਪੈਣੀ ਤੇ ਪਬਲਿਕ ਸੈਕਟਰ ਨੂੰ ਬਚਾਉਣਾ ਪੈਣਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡੇ ਆਉਣ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਹਿ ਕੇ ਆਪਣੀ ਜਗ੍ਹਾ ਵਾਪਸ ਲੈਣਾ। ਧੰਨਵਾਦ, ਮਿਹਰਬਾਨੀ।